ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਵਿਸ਼ਾ ਹੈ ਵੀ ਕਿਸੇ ਦੇ ਉੱਤੇ ਡਿਪੈਂਡ ਹੋਣਾ। ਤੇ ਕਿਸੇ ਦੇ ਉੱਤੇ ਡਿਪੈਂਡ ਹੋਣ ਦਾ ਮਤਲਬ ਪਤਾ ਕੀ ਹੈ? ਕਿਸੇ ਦੀਆਂ ਵਿਸਾਖੀਆਂ ਦੇ ਸਹਾਰੇ ਦੇ ਉੱਤੇ ਤੁਰਨ ਦਾ ਯਤਨ ਕਰਨਾ। ਲੱਤਾਂ ਕਿਸੇ ਦੂਜੇ ਦੀਆਂ ਹੋਣ, ਮੰਜ਼ਿਲ ਮੈਂ ਤੈਅ ਕਰਨੀ ਹੋਵੇ, ਉਹ ਯਤਨ ਇਸ ਤਰ੍ਹਾਂ ਦਾ ਹੈ ਕਿਸੇ ਦੇ ਉੱਤੇ ਡਿਪੈਂਡ ਹੋਣਾ। ਅਗਰ ਤੁਸੀਂ ਕਿਸੇ ਦੇ ਉੱਤੇ ਡਿਪੈਂਡ ਹੋ, ਅਗਲੇ ਦੀ ਮਰਜ਼ੀ, ਉਹ ਤੁਹਾਨੂੰ ਰਵਾਉਣਾ ਚਾਹੇ ਰਵਾ ਸਕਦਾ ਹੈ, ਹਸਾਉਣਾ ਚਾਹੇ ਹਸਾ ਸਕਦਾ ਹੈ, ਤੁਹਾਨੂੰ ਬੇਇੱਜ਼ਤ ਕਰਨਾ ਚਾਹੇ ਬੇਇੱਜ਼ਤ ਕਰ ਸਕਦਾ ਹੈ, ਕਿਉਂਕਿ ਕਿਸੇ ਦੀ ਦਿੱਤੀ ਹੋਈ ਇੱਜ਼ਤ ਤੁਹਾਡੇ ਕੋਲ ਹੈ। ਤੁਸੀਂ ਆਪ ਯੋਗਤਾ ਨਹੀਂ ਰੱਖਦੇ। ਅਗਰ ਆਪ ਯੋਗਤਾ ਨਹੀਂ ਰੱਖਦੇ ਤੇ ਕਿਸੇ ਵੱਲੋਂ ਮਿਲੀ ਹੋਈ ਝੂਠੀ ਸ਼ੋਹਰਤ ਅਗਰ ਉਹ ਖੋਹ ਲੈਂਦਾ ਹੈ, ਅਗਰ ਉਹ ਦਿੱਤੀ ਹੋਈ ਇੱਜ਼ਤ ਵਾਪਸ ਲੈ ਲੈਂਦਾ ਹੈ, ਤੇ ਫਿਰ ਆਪਣੇ ਆਪ ਤੁਸੀਂ ਲੱਜਿਤ ਹੋ ਗਏ, ਆਪਣੇ ਆਪ ਤੁਸੀਂ ਬੇਇੱਜ਼ਤ ਹੋ ਗਏ। ਤੋ ਖੈਰ, ਇਹ ਹੱਕ ਅਗਲੇ ਨੂੰ ਮਿਲ ਜਾਂਦਾ ਹੈ ਜਦੋਂ ਤੁਸੀਂ ਉਹਦੇ ਤੇ ਡਿਪੈਂਡ ਹੋ ਜਾਂਦੇ ਹੋ ਵੀ ਉਹ ਤੁਹਾਨੂੰ ਕਿਹੜੀ ਦਸ਼ਾ ਵਿੱਚ ਰੱਖਣਾ ਚਾਹੁੰਦਾ ਹੈ। ਰੋਂਦਿਆਂ ਵੇਖਣਾ ਚਾਹੁੰਦਾ ਹੈ, ਹੱਸਦਿਆਂ ਵੇਖਣਾ ਚਾਹੁੰਦਾ ਹੈ, ਤੁਹਾਨੂੰ ਕਾਮਯਾਬ ਵੇਖਣਾ ਚਾਹੁੰਦਾ ਹੈ, ਤੁਹਾਨੂੰ ਨਾ ਕਾਮਯਾਬ ਵੇਖਣਾ ਚਾਹੁੰਦਾ ਹੈ। ਜਿਸ ਸਹਾਰੇ ਦੇ ਉੱਤੇ ਤੁਸੀਂ ਤੁਰ ਰਹੇ ਹੋ, ਤੁਰਨ ਦਾ ਯਤਨ ਕਰ ਰਹੇ ਹੋ, ਅਗਰ ਉਹ ਸਹਾਰਾ ਚਲਾ ਜਾਏ ਤੇ ਰੋਣਾ ਤੁਹਾਡੀ ਮਜਬੂਰੀ ਬਣ ਗਈ ਨਾ। ਹੁਣ ਚਲੋ, ਜੇ ਕੋਈ ਬੰਦਾ ਕਾਮ ਦੇ ਸਹਾਰੇ ਹੈ, ਕਿਸੇ ਇਸ਼ਕ ਮੁਸ਼ਕ ਦੇ ਚੱਕਰ ਦੇ ਅੰਦਰ ਹੈ, ਕਾਮ ਦੇ ਸਹਾਰੇ ਚੱਲਦਾ ਹੈ, ਉਹਦਾ ਕਾਮ ਦਾ ਸਹਾਰਾ ਚਲਾ ਜਾਏ, ਉਹ ਰੋਂਦਾ ਰਹੇਗਾ। ਅਗਰ ਕ੍ਰੋਧ ਦੇ ਸਹਾਰੇ ਹੈ, ਕ੍ਰੋਧ ਦਾ ਸਹਾਰਾ ਚਲਾ ਜਾਏ ਤਾਂ ਦੁਖੀ ਹੋਏਗਾ। ਅਗਰ ਉਹ ਲੋਭ ਦੇ ਸਹਾਰੇ ਹੈ ਤੇ ਲੋਭ ਪੂਰਤੀ ਨਾ ਹੋਵੇ ਤਾਂ ਦੁਖੀ ਹੋਏਗਾ। ਮੋਹ ਦੇ ਸਹਾਰੇ ਹੈ, ਮੋਹ ਪੂਰਤੀ ਨਾ ਹੋਵੇ ਤਾਂ ਦੁਖੀ ਹੋਏਗਾ। ਤੋ ਸਹਾਰਾ ਕਿਹਦਾ ਰੱਖਣਾ ਹੈ? ਉਹ ਰੱਖਣਾ ਹੈ ਇੱਕ ਨਿਰੰਕਾਰ ਪਰਮਾਤਮਾ ਦਾ। ਹਾਂ, ਬਾਕੀ ਤੁਹਾਡੇ ਮਦਦਗਾਰ ਨੇ ਤੇ ਮਦਦਗਾਰ ਵੀ ਉਹਨੇ ਵਿਚਕਾਰ ਲਿਆ ਕੇ ਖੜ੍ਹੇ ਕੀਤੇ ਨੇ। ਇਹ ਸਹਾਰੇ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਬਣਦੇ ਰਹਿੰਦੇ ਨੇ, ਮਿਟਦੇ ਰਹਿੰਦੇ ਨੇ, ਪਰ ਇੱਕ ਸਹਾਰਾ ਹੈ ਜਿਹੜਾ ਮਿਟਦਾ ਨਹੀਂ ਹੈ। ਖੈਰ, ਇਹ ਅੱਗੇ ਆਣ ਕੇ ਗੱਲ ਕਰਾਂਗੇ। ਹੁਣ ਦੂਸਰੇ ਪਾਸੇ ਜੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੱਤੀ ਤਵੀ ਤੇ ਬਹਿ ਗਏ ਪਰ ਪਰੇਸ਼ਾਨ ਨਹੀਂ ਹੋਏ। ਉਹਦਾ ਕਾਰਨ ਸਮਝਦੇ ਹੋ ਵੀ ਪਰੇਸ਼ਾਨ ਕਿਉਂ ਨਹੀਂ ਹੋਏ? ਕਿਉਂਕਿ ਖੋਹਣ ਵਾਲਿਆਂ ਨੇ, ਦੁਖੀ ਕਰਨ ਵਾਲਿਆਂ ਨੇ ਹਰ ਚਾਰਾ ਕੀਤਾ, ਯਤਨ ਕੀਤਾ, ਖੋਹਣ ਵਾਲਿਆਂ ਨੇ ਸਭ ਕੁਝ ਖੋਹ ਕੇ ਵੇਖਿਆ, ਪਰ ਫਿਰ ਵੀ ਪਰੇਸ਼ਾਨ ਨਹੀਂ ਹੋਏ। ਤੇ ਖੋਹਣ ਵਾਲਾ ਖੋਹ ਕੀ ਸਕਦਾ ਹੈ? ਉਹ ਖੋਹ ਸਕਦਾ ਹੈ ਪਰਿਵਾਰ ਦਾ ਸਹਾਰਾ, ਪਰ ਪਾਤਸ਼ਾਹ ਨੂੰ ਪਰਿਵਾਰ ਦਾ ਸਹਾਰਾ ਨਹੀਂ ਹੈ, ਦੁਖੀ ਕਿਉਂ ਹੋਣ? ਖੋਹਣ ਵਾਲਾ ਉਹਨੂੰ ਕ੍ਰੋਧ ਦਿਵਾਉਣਾ ਚਾਹੁੰਦਾ ਹੈ, ਪਰ ਉਹ ਕ੍ਰੋਧ ਦੇ ਸਹਾਰੇ ਨਹੀਂ ਹੈ। ਖੋਹਣ ਵਾਲਾ ਲੋਭ ਦਿੰਦਾ ਹੈ ਵੀ ਤੈਨੂੰ ਆਹ ਬਣਾ ਦਿਆਂਗੇ, ਰਾਜ ਭਾਗ ਦੇ ਦਿਆਂਗੇ, ਪਰ ਗੁਰੂ ਜੀ ਇਸ ਸਹਾਰੇ ਨਹੀਂ ਹੈ। ਖੋਹਣ ਵਾਲਾ ਉਹਨਾਂ ਤੋਂ ਲੋਭ ਖੋਹ ਲੈਂਦਾ ਹੈ, ਮੋਹ ਖੋਹ ਲੈਂਦਾ ਹੈ, ਕ੍ਰੋਧ ਖੋਹ ਲੈਂਦਾ ਹੈ, ਪਰਿਵਾਰ ਖੋਹ ਲੈਂਦਾ ਹੈ, ਧਨ ਦੌਲਤ ਖੋਹ ਲੈਂਦਾ ਹੈ, ਪਰ ਪਾਤਸ਼ਾਹ ਦੁਖੀ ਨਹੀਂ ਹੁੰਦੇ। ਪਤਾ ਕਿਉਂ ਦੁਖੀ ਨਹੀਂ ਹੁੰਦੇ? ਨਾ ਉਹ ਧਨ ਦੇ ਸਹਾਰੇ ਨੇ, ਨਾ ਲੋਭ ਦੇ ਸਹਾਰੇ ਨੇ, ਨਾ ਮੋਹ ਦੇ ਸਹਾਰੇ ਨੇ, ਨਾ ਕ੍ਰੋਧ ਦੇ ਸਹਾਰੇ ਨੇ ਤੇ ਨਾ ਲੋਕਾਂ ਵੱਲੋਂ ਮਿਲੀ ਹੋਈ ਸ਼ੋਹਰਤ ਦੇ ਸਹਾਰੇ ਨੇ।
ਬੰਦੇ ਕੋਲ ਸ਼ੋਹਰਤ ਹੋਵੇ, ਉਹਦੇ ਕੋਲੋਂ ਸ਼ੋਹਰਤ ਖੁੱਸ ਜਾਏ, ਸ਼ੋਹਰਤ ਖੋਹ ਲਈਏ ਤੇ ਬੜਾ ਦੁਖੀ ਹੁੰਦਾ ਹੈ ਵੀ ਮੇਰੀ ਇੱਜ਼ਤ ਨੂੰ ਦਾਗ ਲੱਗ ਗਿਆ, ਲੋਕ ਕੀ ਕਹਿਣਗੇ। ਪਰ ਗੁਰੂ ਜੀ ਇਸ ਜਗ੍ਹਾ ਦੇ ਉੱਤੇ ਨਹੀਂ ਖੜ੍ਹੇ। ਕੀ ਸ਼ੋਹਰਤ ਹੁੰਦੀ ਇਹ ਪਰਵਾਹ ਨਹੀਂ, ਕੀ ਨਿੰਦਿਆ ਹੁੰਦੀ ਇਸ ਗੱਲ ਦੀ ਪਰਵਾਹ ਨਹੀਂ। ਪਰਵਾਹ ਇਸ ਗੱਲ ਦੀ ਵੀ ਮੈਂ ਸਹੀ ਹਾਂ ਜਾਂ ਨਹੀਂ ਸਹੀ। ਜੋ ਲੋਕ ਇਹਦੇ ਸਹਾਰੇ ਖਲੋਤੇ ਹੁੰਦੇ ਨੇ, ਉਹ ਦੁਖੀ ਹੁੰਦੇ ਨੇ। ਤੇ ਤਾਂ ਹੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਹ ਬਚਨ ਕਿਹਾ ਸੀ ਨਾ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਜਿਹਨੂੰ ਸ਼ੋਹਰਤ ਦਾ ਸਹਾਰਾ ਹੈ, ਸ਼ੋਹਰਤ ਖੁੱਸ ਜਾਏ ਤੇ ਬੰਦਾ ਪਰੇਸ਼ਾਨ ਹੁੰਦਾ ਹੈ। ਜਿਹਨੂੰ ਇੱਜ਼ਤ ਦਾ ਸਹਾਰਾ ਹੈ, ਉਹ ਖੁੱਸ ਜਾਏ ਤੇ ਉਹ ਪਰੇਸ਼ਾਨ ਹੁੰਦਾ ਹੈ, ਯਾਰ ਸਮਾਜ ਦੇ ਅੰਦਰ ਮੈਂ ਰਵਾਂਗਾ ਕਿਵੇਂ, ਚੱਲਾਂਗਾ ਕਿਵੇਂ, ਦਾਗ ਲੱਗ ਗਿਆ ਹੈ, ਲੋਕ ਕਹਿਣਗੇ ਇਹਨਾਂ ਤੈਨੂੰ ਮਾਰਿਆ, ਇਹਨਾਂ ਤੇਰੇ ਨਾਲ ਆਹ ਕੀਤਾ, ਤੇਰੇ ਨਾਲ ਉਹ ਕੀਤਾ। ਪਰ ਹਜ਼ੂਰ ਗੁਰੂ ਅਰਜਨ ਸਾਹਿਬ ਇਹਨਾਂ ਵਿੱਚੋਂ ਇੱਕ ਵੀ ਸਹਾਰੇ ਦੇ ਆਸਰੇ ਦੇ ਉੱਤੇ ਜੀ ਨਹੀਂ ਰਹੇ। ਜਿਸ ਸਹਾਰੇ ਦੇ ਉੱਤੇ ਬੰਦਾ ਜਿੰਦਾ ਹੁੰਦਾ ਹੈ ਨਾ, ਜਿਨ੍ਹਾਂ ਵਿਸਾਖੀਆਂ ਦੇ ਸਹਾਰੇ ਬੰਦਾ ਚੱਲਣਾ ਚਾਹੁੰਦਾ ਹੈ, ਉਹ ਸਹਾਰੇ ਚਲੇ ਜਾਣ, ਉਹ ਵਿਸਾਖੀਆਂ ਖੋਹ ਲਈਆਂ ਜਾਣ ਤੇ ਬੰਦਾ ਦੁਖੀ ਹੁੰਦਾ ਹੈ। ਇਹ ਕਾਰਨ ਗੁਰੂ ਜੀ ਦੁਖੀ ਨਹੀਂ ਹੋਏ, ਕਿਉਂਕਿ ਉਹਨਾਂ ਨੂੰ ਉਹ ਵਿਸਾਖੀਆਂ ਨਹੀਂ, ਉਹਨਾਂ ਵਿਸਾਖੀਆਂ ਦਾ ਸਹਾਰਾ ਹੀ ਨਹੀਂ ਜਿਨ੍ਹਾਂ ਵਿਸਾਖੀਆਂ ਦਾ ਸਹਾਰਾ ਲੈ ਕੇ ਆਪਾਂ ਚੱਲ ਰਹੇ ਹਾਂ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਜਿਸ ਸਹਾਰੇ ਬੰਦਾ ਜੀ ਰਿਹਾ ਹੋਵੇ, ਉਹ ਵਿਸਾਖੀ ਉਹਦੇ ਕੋਲ ਨਾ ਰਵੇ, ਉਹ ਵਿੰਗੀ ਉਹਦੇ ਕੋਲ ਨਾ ਰਵੇ, ਉਹ ਲੱਤਾਂ ਉਹਦੇ ਕੋਲ ਨਾ ਰਹਿਣ ਤੇ ਰੋਣਾ, ਦੁਖੀ ਹੋਣਾ ਸੁਭਾਵਿਕ ਬਣ ਜਾਂਦਾ ਹੈ। ਹੇਠੋਂ ਸਹਾਰਾ ਹੀ ਚਲਾ ਗਿਆ ਹੈ ਤੇ ਬੰਦੇ ਦਾ ਰੋਣਾ ਸੁਭਾਵਿਕ ਹੈ, ਭਾਵੇਂ ਉਹ ਰਾਜਨੀਤੀ ਦਾ ਸਹਾਰਾ ਹੋਵੇ, ਧਨ ਦਾ ਸਹਾਰਾ ਹੋਵੇ, ਕਾਰੋਬਾਰ ਦਾ ਸਹਾਰਾ ਹੋਵੇ ਜਾਂ ਸ਼ੋਹਰਤ ਦਾ ਸਹਾਰਾ ਹੋਵੇ। ਪਰ ਗੁਰੂ ਪਾਤਸ਼ਾਹ ਇਹਨਾਂ ਵਿੱਚੋਂ ਇੱਕ ਵੀ ਸਹਾਰੇ ਦੇ ਉੱਤੇ ਡਿਪੈਂਡ ਨਹੀਂ ਗਏ। ਉਹ ਜਦ ਡਿਪੈਂਡ ਨਹੀਂ ਤੇ ਫਿਰ ਦੁਖੀ ਕਿਉਂ ਹੋਣ? ਜਿਹੜੀਆਂ ਚੀਜ਼ਾਂ ਖੋਹ ਸਕਦੇ ਹੋ ਤੁਸੀਂ ਖੋਹ ਲਓ। ਉਹਨਾਂ ਨੂੰ ਸਹਾਰਾ ਕਿਹਦਾ ਹੈ? ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਹੇ ਨਿਰੰਕਾਰ, ਮੈਨੂੰ ਸਹਾਰਾ ਤੇਰਾ ਹੈ ਤੇ ਤੈਨੂੰ ਮੇਰੇ ਕੋਲੋਂ ਕੋਈ ਖੋਹ ਨਹੀਂ ਸਕਦਾ। ਇਹ ਖੋਹਣਾ ਕਿਸੇ ਦੇ ਵੱਸ ਵਿੱਚ ਨਹੀਂ, ਕਿਸੇ ਦੇ ਚਾਰੇ ਵਿੱਚ ਨਹੀਂ। ਤੋ ਖੈਰ, ਦੁਨੀਆ ਦੇ ਅੰਦਰ ਸਫ਼ਰ ਤੈਅ ਕਰਨਾ ਹੈ, ਇਹ ਠੀਕ ਹੈ, ਪਰਿਵਾਰ ਚਾਹੀਦਾ ਹੈ, ਧਨ ਦੌਲਤ ਚਾਹੀਦੀ ਹੈ, ਇੱਜ਼ਤ ਸ਼ੋਹਰਤ ਚਾਹੀਦੀ ਹੈ, ਸਭ ਕੁਝ ਚਾਹੀਦਾ ਹੈ। ਪਰ ਇੱਕ ਗੱਲ ਨੂੰ ਚੇਤੇ ਕਰਕੇ ਰੱਖੋ ਵੀ ਇਹ ਸਾਰੀਆਂ ਚੀਜ਼ਾਂ ਬਣਦੀਆਂ ਰਹਿਣਗੀਆਂ, ਮਿਟਦੀਆਂ ਰਹਿਣਗੀਆਂ। ਸਹਾਰਾ ਇੱਕ ਕਰਤਾ ਪੁਰਖ ਦਾ, ਵਾਹਿਗੁਰੂ ਦਾ, ਨਿਰੰਕਾਰ ਦਾ, ਖੁਦਾਵੰਦ ਕਰੀਮ ਦਾ ਬਣਾ ਕੇ ਰੱਖੋ, ਤਾਂ ਕਿ ਕਿਸੇ ਤੇ ਡਿਪੈਂਡ ਨਹੀਂ ਹੋਵੋਗੇ। ਜਦੋਂ ਡਿਪੈਂਡ ਨਹੀਂ ਹੋਵੋਗੇ, ਉਹ ਸਹਾਰੇ ਜਾਂਦੇ ਜਦੋਂ ਲੱਗਣਗੇ ਤੇ ਉਦੋਂ ਦੁਖੀ ਨਹੀਂ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।